ਭਾਈ ਜੀ ਤੁਸੀਂ ਸਾਰੇ ਇੱਥੇ ਅੱਜ ਸੰਗਰੂਰ ਵਿਖੇ ਧਰਨਾ ਦੇਣ ਆਏ ਸੀਗੇ ਤੁਹਾਨੂੰ ਸਾਰਿਆਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਹੋਇਆ ਸੀਗਾ ਹੁਣ ਤੁਹਾਨੂੰ ਥਾਣਿਆਂ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਜੀ ਪਹਿਲਾਂ ਤਾਂ ਮੈਂ ਤੁਹਾਡੇ ਮਾਦੀ ਰਾਹੀ ਕਿੰਨੇ ਸਾਡੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਪੰਜਾਬ ਹੋਣ ਗੜ ਦੇ ਰਿਟਾਇਰਡ ਜਵਾਨ ਆਏ ਹਾਂ ਜੀ ਤਕਰੀਬਨ 3000 ਤੋਂ ਕਰਾਸ ਸੀ ਉਹ ਇੱਥੇ ਕੌਂਟੇ ਇਥੇ ਜੀ ਭਗਵਾਲਾ ਕੈਚ ਕਰਦੇ ਹਾਂ ਜੀ ਪਰ ਭਗਵਾਲਤਮਨ ਦੀ ਸਰਕਾਰ ਨੇ ਜੀ ਉਹਨਾਂ ਨੂੰ ਅਰੈਸਟ ਕੀਤਾ ਸੀ ਸਾਰੇ ਪਦਾਨ ਵੱਖ-ਵੱਖ ਥਾੜਿਆਂ ਦੇ ਵਿੱਚ ਬੰਦ ਕੀਤਾ ਹੋਇਆ ਸੀ ਜਿਨ੍ਹਾਂ ਨੂੰ ਹੁਣ ਰਿਹਾ ਕੀਤਾ ਉਹਨਾਂ ਨੇ ਹੁਣ ਸਾਡੇ ਸਾਰੇ ਥਾੜਿਆਂ ਦੇ ਵਿੱਚੋਂ ਜਿਹੜੇ ਬੰਦੇ ਆ ਇੱਥੇ ਪਹੁੰਚੇ ਆ ਆਏ ਆ ਜਿਹੜਾ ਸਾਰੇ ਜਵਾਰਪਾਈ ਆਈ ਸੀ ਇੱਥੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਰਾਹੀਂ ਠੀਕ ਹੈ ਬਾਕੀ ਤੁਹਾਨੂੰ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਜਿਹੜੀ ਗੱਲਬਾਤ ਹੋਈ ਹੈ ਅੱਜ ਰਾਤ ਇੱਕ ਤੋਂ ਬਾਅਦ ਅਸਰ ਸਾਹਿਬ ਨਾਲ ਕੇਦੇ ਵਿੱਚ ਅਸੀਂ ਖੋਜਾਂਗੇ ਜਿਹੜੀ ਛੋਟੀ ਇਹ ਮਾੜਪਤਾ ਤੇ ਜਿਹੜਾ ਬਕਾਇਆ ਰੋਕਿਆ ਹੋਇਆ ਇਦੇ ਬਾਰੇ ਗੱਲ ਕਰਾਂਗੇ ਬਾਕੀ ਅਮੜੋ ਰੋੜੇ ਨਾਲ ਵੀ ਛੋਟੀ ਗੋਲਾਕਾਤ ਕਰਾਈ ਜਾਊਗੀ ਜਲਦੀ ਤੋਂ ਜਲਦੀ ਬਾਕੀ ਸਾਡੇ ਪ੍ਰਧਾਨ ਜੀ ਨੇ ਦੱਸੇ ਦਿੱਤਾ ਅਗਰ ਤੇ 10 ਦਿਨਾਂ ਦੇ ਵਿੱਚ ਨਹੀਂ ਕਰਦੇ ਤੇ ਉਸ ਤੋਂ ਬਾਅਦ ਕੋਈ ਬਹੁਤ ਵੱਡਾ ਸ਼ੰਗਾਰਚ ਜਿਹੜਾ ਹੋਲੀ ਕਹਿਆ ਜਾਊਗਾ ਪਰ ਮੈਂ ਤੁਹਾਨੂੰ ਅਤਵਾਨ ਨੂੰ ਇਹ ਦੱਸਣਾ ਚਾਹਣਾ ਕਿ ਥੋਦੀ ਜਿਹੜੀ ਸਰਕਾਰ ਨੂੰ ਦੱਸਣਾ ਚਾਹਣਾ ਇਹ ਜਿਹੜਾ ਤੂੰ ਹੋ ਗਾਰਡ ਨੂੰ ਜੀ ਥਾਣਾ ਦੇ ਵਿੱਚ ਵੱਧ ਕਰਾ ਕੇ ਜੇ ਤੂੰ ਭਿੰਡਾ ਦੇ ਖੱਖਰ ਨੂੰ ਛੇੜ ਲਿਆ ਇਹਦਾ ਜਿਹੜਾ ਤੈਨੂੰ ਖਪਿਆ ਜਾ ਭੁਗਤਣਾ ਪਊਗਾ ਬਾਕੀ ਜਿਹੜੇ ਥਾਣਾ ਦੇ ਵਿੱਚ ਡਿਊਟ ਕਾ ਕਰਦੇ ਆ ਜਵਾਨ ਭਾਈ ਉਹਨਾਂ ਨੂੰ ਵੀ ਕਹਿਣਾ ਵੀ ਸਾਥੀਓ ਨਿਕਲੋ ਬਾਹਰ ਇਹ ਦਿਨ ਛੋਟੇ ਦੀ ਵੀ ਆਉਣਾ ਕੱਲ ਨੂੰ ਤੁਸੀਂ ਵੀ ਰਿਟਾਇਰ ਹੋਣਾ ਇਹ ਦਿਨ ਛੋਟੂ ਵੀ ਦੇਖਣੇ ਪੈਲੇ ਆ ਅੱਜ ਰਿਟਾਇਰ ਫਿਰਦੇ ਆ ਤਾਂ ਫੇਰ ਤੁਸੀਂ ਵੀ ਲੈਣਾ ਪੈਨਸ਼ਨ ਮਿਲ ਜਾਨੀ ਆ ਤੁਸੀਂ ਵੀ ਪੈਨਸ਼ਨ ਲੈਣੀ ਆ ਇਹ ਸਦਾ ਨਹੀਂ ਇਹ ਦਿਨ ਰਹਿਣੇ ਜੇ ਹੁਣ ਤੁਹਾਨੂੰ 45000 ਰੁਪਏ ਮਿਲਦਾ ਕੱਲ ਨੂੰ ਤੁਸੀਂ ਕੀਰੋ ਪੁਆਇੰਟ ਤੇ ਆ ਜਾਣਾ ਸੋ ਫੇਰੀ ਬੇਨਤੀ ਆ ਜਿਹੜੇ ਡਿਊਟੀ ਕਰਨ ਵਾਲੇ ਆ ਥਾਣਿਆਂ ਚ ਅੱਜ ਤੇ ਵੀ ਡਿਊਟੀ ਕਰਦੇ ਆ ਉਹ ਵੀ ਸਾਰੇ ਬਾਹਰ ਨਿਕਲੋ ਦੋਸਤ ਜੀ ਆਪਣਾ ਨਾਮ ਦੱਸਿਓ ਪਹਿਲਾਂ ਮੇਰਾ ਨਾਮ ਜੀ ਸਵਰਨ ਸਿੰਘ ਨੌਰ ਜ਼ਿਲ੍ਹਾ ਜਲੰਧਰ ਸ਼ਹੀਦ ਭਗਤ ਸਿੰਘ ਫੋਮਗਾ ਰੋਡ ਡਿਵੈਲਪਰ ਐਸੋਸੀਏਸ਼ਨ ਰਜਿਸਟਰ ਨੰਬਰ 50 ਦਾ ਵਸਪ੍ਰਦਾਨ ਪੰਜਾਬ ਦਾ ਵੀਰਾਂ ਦਾ ਸੇਵਾਦਾਰ ਠੀਕ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੋ ਅੱਜ ਤੁਹਾਡਾ ਧਰਨਾ ਸੀਗਾ ਧਰਨੇ ਤੇ ਤੁਸੀਂ ਆਏ ਆ ਤੁਹਾਨੂੰ ਰੈਸਟ ਕੀਤਾ ਸੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਕੀ ਫਤਿਹ ਜੋ ਅੱਜ ਦਾ ਪ੍ਰੋਗਰਾਮ ਅਸੀਂ ਸੰਗਰੂਰ ਜ਼ਿਲ੍ਹੇ ਵਿੱਚ ਧਰਨਾ ਲਿਖਿਆ ਸੀ ਜੋ ਕਿ ਸਾਡੀ ਜੋ ਕਮੇਟੀ ਬਣੀ ਆ ਸਾਨੂੰ ਕਮੇਟੀ ਨੇ ਸਭ ਨੂੰ ਰਾਹ ਦੇ ਸਹਿਬੀ ਉਹਦੇ ਬਾਰੇ ਤੁਹਾਡੇ ਵੱਲੋਂ ਕੀਤਾ ਜ ਨਹੀਂ ਕੀਤਾ ਇਹਦੇ ਸਬੰਧ ਵਿੱਚ ਆ ਸਾਡੇ ਸਾਰੇ ਜੁम्मेदार ਸਾਡੇ ਵੀ ਖੜੇ ਆ ਇਹਨਾਂ ਨੇ ਵਿਧਾਨੇ ਵਿਖੇ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਸੁਨੇਹਾ ਦੇ ਕੇ ਅੱਜ ਇੱਥੇ ਦਾ ਪ੍ਰੋਗਰਾਮ ਲਿਖਿਆ ਸੀ ਜਿਹਦੇ ਵਿੱਚ ਪੂਰੇ ਜੋਰ-ਸ਼ੋਰ ਦੇ ਸਾਰੇ ਜ਼ਿਲ੍ਹਿਆਂ ਵਿੱਚੋਂ ਹਮ ਹਮਾ ਕੇ ਇੱਥੇ ਸਾਡੇ ਜਵਾਨ ਰਟਾਇਰ ਪਹੁੰਚੇ ਹਨ ਜਿਨ੍ਹਾਂ ਵਿੱਚੋਂ ਮੁਖੀ ਤੁਹਾਨੂੰ ਸਾਹਮਣੇ ਦੱਸ ਰਹੇ ਹਨ ਮੈਂ ਇਹ ਬੇਨਤੀ ਕਰਦਾ ਜੋ ਕਿ ਅੱਜ ਦੇ ਸਿਸਟਮ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਕਹਿਣ ਤੇ ਸਾਡੇ ਇਸ ਪੁਲਿਸ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਹੋਮ ਕਾਰਡ ਦੇ ਜਥੇਬੰਦੀ ਨੂੰ ਰੱਦ ਕੀਤਾ ਸੀ ਜਿਸ ਦੇ ਹਿਸੇ ਕੋ ਥਾਣੇ ਵਿੱਚ 10 ਕਦੇ 50 ਕਦੇ 100 ਕਦੇ 200 ਕਦੇ ਪਰ ਉਵੇਂ ਸਾਡੀ ਉਹ ਅਫਸਰ ਸਾਹਿਬਾਨ ਬਹੁਤ ਵਧੀਆ ਅਫਸਰ ਹਨ ਉਹਨਾਂ ਨੇ ਸਾਡੀ ਮੇਨ ਟੀਵੀ ਟੀਮ ਨੂੰ ਫੇਰ ਮਂਗਾਈ ਤੇ ਵੀਰੋ ਸਾਡਾ ਨਾਲ ਗੱਲਬਾਤ ਕੀਤੀ ਬਹੁਤ ਸੱਚਜੇ ਢੰਗ ਨਾਲ ਉਹਨਾਂ ਨੇ ਕਿਹਾ ਤੁਹਾਡਾ ਹੱਕ ਬੰਦਾ ਹੈ ਮਾਨ ਪੱਕਾ ਪੈਨਸ਼ਨ ਦਾ ਜੋ ਤੁਹਾਡੇ ਪੈਸੇ ਰੋਕੇ ਪੰਜਾਬ ਸਰਕਾਰ ਨੇ ਉਹ ਹੋਮ ਗਾਰਡ ਦੇ ਅਫਸਰਾਂ ਨੇ ਮਿਲ ਕੇ ਉਹ ਵੀ ਤੁਹਾਡੇ ਹੱਕ ਵਿੱਚ ਕੋ ਫੈਸਲਾ ਕੀਤਾ ਜਾਊਗਾ ਪਰ ਉਹਨਾਂ ਅਫਸਰਾਂ ਨੇ ਸਾਡਾ ਇਹ ਗੱਲ ਕੀਤੀ ਹੈ ਕਿ 15 ਅਗਸਤ ਨੂੰ ਨਗਾ ਕੇ ਪੰਜ ਸਤ ਜੋ ਦਿਨ ਨਗਾਏ ਜਾਣ ਅਸੀਂ ਜੋ ਤੁਹਾਡੀ ਟੀਮ ਨਵੀਂ ਬਣਾਈ ਗਈ ਆ ਅਸੀਂ ਸੋ ਆਪ ਸਭ ਜਮਾਂਗੇ ਤੇ ਤੁਹਾਡਾ ਉਹਨਾਂ ਦੀ ਜਿੰਮੇਵਾਰ ਬੰਦਿਆਂ ਦੀ ਗੱਲ ਕਰਾਵਾਂਗੇ ਜੇ ਸਾਨੂੰ ਉਹਦੇ ਵਿੱਚ ਸਨੇਹਾ ਇਹ ਵੀ ਚੰਗਾ ਨਾ ਮਿਲਿਆ ਅਸੀਂ ਪੰਜਾਬ ਭਰ ਵਿੱਚ ਇਸੇ ਤਰ੍ਹਾਂ ਅੱਗੇ ਤੋਂ ਵੀ ਵੱਧੇ ਕੰਮ ਕਰਾਂਗੇ ਜੋ ਕਿ ਅੱਜ ਕੰਮ ਹੋ ਚੁੱਕਾ ਇਹ ਸਾਡੇ ਅਫਸਰਾਂ ਨੇ ਸਾਡੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਆ ਅੱਜ ਦਾ ਸਾਡਾ ਮਾਹੌਲ ਬਿਲਕੁਲ ਸ਼ਾਂਤ ਸਿਆਦ ਖਤਮ ਆ ਆਹੋ ਗੁਰਜੀਤ ਕਾ ਖਾਲਸਾ ਵਾਹਿਗੁਰੂ ਖਾਲਸਾ ਜੀ ਪ੍ਰਧਾਨ ਜੀ ਕ੍ਰਿਸ਼ਨਦੇਵ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਾਡੇ ਦਾ ਜਿਹੜਾ ਅੱਜ ਦਾ ਮੀਰਾ ਮਨੀਂਦਰ ਕਾਸੀ ਜਿਹੜਾ ਅੱਜ ਪੱਗੂ ਵਾਲਾ ਕੰਚੀਆ ਵਿਕੇ ਤੁਹਾਨੂੰ ਲਾਏਗੇ ਉਹਦੇ ਸੰਬੰਧ ਵਿੱਚ ਜਿੰਨੇ ਵੀ ਆਪਣੇ ਵਾਪਰ ਦੇ ਚਿੱਲਿਆਂ ਤੋਂ ਪੂਰੇ ਪੰਜਾਬ ਵਿੱਚ ਚਾਰ ਚਾਰ ਬੰਦੇ ਦੇ ਕਰੀਬੇ ਤੇ ਪਹੁੰਚਾਉਂਦਾ ਦਾ ਤਹਿ ਵੀ ਤੁਹਾਨੂੰ ਮਤ ਕਰਨਾ ਉਸ ਤੋਂ ਬਾਅਦ ਜਿਹੜਾ ਵੀ ਇਹਨਾਂ ਨੇ ਅੱਜ ਦੀ ਸਾਡੇ ਜਵਾਨਾਂ ਦੀ ਗ੍ਰਿਫਤਾਰੀ ਪਾਈ ਸੀ ਉਹਨਾਂ ਨੇ ਅਫਸਰਾਂ ਨੇ ਤਾਂ ਉਹਨਾਂ ਨੇ ਸਾਰਿਆਂ ਨੂੰ ਸ਼ਾਮੂ ਛੱਡ ਦਿੱਤਾ ਗਿਆ ਹਾਂਜੀ ਭਈ ਉਹਨਾਂ ਨੇ ਸਾਨੂੰ ਇਹੀ ਪ੍ਰੋਸਾ ਦਵਾਇਆ ਕਿ ਅਸੀਂ ਮਾਨਯੋਗ ਅਰੋੜਾ ਸਾਹਿਬ ਨਾਲ ਤੁਹਾਡੀ ਗੱਲ ਨਹੀਂ ਕਰਾਵਾਂਗੇ ਕਿਉਂਕਿ ਤੋਂ ਅਸੀਂ ਪਹਿਲਾਂ ਇੱਕ ਰੰਡਾਉਂਡ ਤੋਂ ਬਾਅਦ ਹਾਂਸਨ ਨਾਤੇ ਵਿੱਚ ਮਚੀ ਲੇਕਿਨ ਕੋਈ ਸਰਦਾਰ ਨੇ ਇਹਨੂੰ ਦੱਸਿਆ ਦੇ ਬਾਅਦ ਜਾਣ ਕੇ ਕਿਤਾ ਤਾਂ ਉਹ ਇਹ تمہارا ਸ਼ੂਰੂ ਦੇ ਪੰਡਾ ਵਿੱਚੋਂ ਉਸ ਮੁਤਾਬਕ ਹੀ ਉਹ ਵੀ ਨਵਾਂ ਰਿਐਕਸ਼ਨ ਕਰਦਾ